ਮੈਂ ਸਾਰਾ ਜੀ ਪੰਜਾਬ ਦਾ ਦੌਰਾ ਕਰ ਰਿਹਾ। ਸਵੇਰੇ ਮੈਂ ਜਲੰਧਰ ਤੋਂ ਸ਼ੁਰੂ ਕੀਤਾ ਸੀਗਾ, ਜਲੰਧਰ ਤੋਂ ਬਾਅਦ ਮੈਂ ਹੁਸ਼ਿਆਰਪੁਰ ਔਰ ਹੁਣ ਮੈਂ ਪਠਾਨਕੋਟ ਜਾ ਰਿਹਾ ਔਰ ਰਸਤੇ ਵਿੱਚ Mukerian ਔਰ ਜਿੱਥੇ ਜਿੱਥੇ ਵੀ ਹੈ ਹਸਪੀਟਲ, ਜਿੱਥੇ ਕੋਈ ਨੀਡ ਬੇਸਡ ਹੈ, ਮੈਂ ਸਾਰੇ ਰੋਕ ਕੇ ਹਸਪੀਟਲ ਦੇਖ ਕੇ ਜਿੱਥੇ ਕੰਮ ਚੱਲਦਾ ਪਿਆ। ਔਰ ਮੇਰਾ ਉਚੇਚੇ ਤੌਰ ਤੇ ਜਿਹੜਾ ਮਿਸ਼ਨ ਹੈਗਾ, ਜਿਹੜਾ ਯੁੱਧ ਨਸ਼ੇ ਵਿਰੁੱਧ ਹੈ, ਉਹਦਾ ਸਾਰਾ ਰਿਵਿਊ ਕਰਨਾ ਕਿ ਉਹਦਾ ਕੀ ਸਟੇਟਸ ਹੈ। ਹੁਸ਼ਿਆਰਪੁਰ ਮੈਂ ਦੇਖ ਕੇ ਆਇਆ, ਤੁਸੀਂ ਵੀ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਜ਼ਰੂਰ ਦੇਖ ਕੇ ਆਇਓ ਇੱਕ ਵਾਰੀ ਕਿ ਬੱਚੇ ਜਿਹੜੇ ਹੈਗੇ ਆ, ਉਹ ਸਵੇਰੇ ਯੋਗਾ ਕਰਦੇ ਆ, ਕਿਚਨ ਗਾਰਡਨਿੰਗ ਕਰਦੇ ਆ, ਉਹਨਾਂ ਦੀ ਕਾਉਂਸਲਿੰਗ ਹੁੰਦੀ ਆ, ਉਹਨਾਂ ਦੇ ਫੈਮਿਲੀਜ਼ ਨੂੰ ਬੁਲਾਇਆ ਜਾਂਦਾ ਵੀਕ ਵੀਕਐਂਡ ਤੇ, ਉਹਨਾਂ ਦੀ ਕਾਉਂਸਲਿੰਗ ਹੁੰਦੀ ਆ ਤੇ ਉਹਨਾਂ ਨੂੰ ਕੰਮ ਸਿਖਾਇਆ ਜਾ ਰਿਹਾ, ਟ੍ਰੇਡ ਸਿਖਾਇਆ ਜਾ ਰਿਹਾ ਕੋਈ ਨਾ ਕੋਈ। ਉਸ ਤੋਂ ਬਾਅਦ ਉਹਨਾਂ ਨੂੰ ਇੰਪਲਾਇਮੈਂਟ ਜਿਹੜੀਆਂ ਜਨਰੇਸ਼ਨ ਸਕੀਮਸ ਉਹਦੇ ਨਾਲ ਜੋੜਿਆ ਜਾ ਰਿਹਾ। ਬਹੁਤ ਇੱਕ ਪੋਜ਼ਿਟਿਵ ਲਾਇਬ੍ਰੇਰੀ ਬਣੀ ਹੋਈ ਹੈ, ਉਹਨਾਂ ਦੇ ਖੇਡਣ ਦਾ ਬੰਦੋਬਸਤ ਹੈ। ਅਹ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਕਿਚਨ ਗਾਰਡਨਿੰਗ ਕਰਦੇ ਆ, ਇਲੈਕਟ੍ਰੀਸ਼ਨ ਦਾ ਕੰਮ, ਪਲੰਬਰ ਦਾ ਕੰਮ, ਅਹ ਜਿਹੜੇ ਫਿਟਰ ਦਾ ਕੰਮ ਜੋ ਇੰਡਸਟਰੀ ਨੂੰ ਲੋੜ ਹੈ ਉਹ ਸਾਰੇ। ਤੇ ਉਹਦੇ 'ਚ ਸਾਨੂੰ ਬਹੁਤ ਸਾਰੇ ਜਿਹੜੇ ਆਮ ਜਿਹੜੇ ਫਿਲੈਂਥਰੋਪਿਸਟ ਆ, ਉਹਨਾਂ ਦੀ ਵੀ ਸਪੋਰਟ ਮਿਲ ਰਹੀ ਹੈ। ਔਰ ਉਹਨਾਂ ਨੇ ਜਿਹੜੇ ਸਾਡੇ ਕੋਲੇ ਪੰਜਾਹ ਬੈੱਡਡ ਹੁੰਦਾ ਸੀ, ਉਹਨੂੰ ਇੱਕ ਸੌ ਪੰਜਾਹ ਬੈੱਡਡ ਕਰਤਾ। ਉਹਨਾਂ ਨੇ ਬੰਕਰ ਬੈੱਡਸ ਕਹਿੰਦੇ ਆ ਵੀ ਇੱਕ ਬੈੱਡ ਦੇ ਉੱਪਰ ਦੂਜਾ ਬੈੱਡ ਲਾ ਕੇ ਉਹਨਾਂ ਨੂੰ ਉਹਦੀ ਕਪੈਸਿਟੀ ਵਧਾ ਕੇ ਤੇ ਅ, ਸਾਰੇ ਐਨਜੀਓਜ਼, ਗਵਰਨਮੈਂਟ ਦਾ ਸਾਰਾ ਆਪਰੇਟਸ, ਰੈੱਡ ਕਰਾਸ, ਬਹੁਤ ਅੱਛੇ ਤਰੀਕੇ ਦੇ ਨਾਲ ਸਾਡੇ ਡਾਕਟਰ ਸਾਰੇ ਮਿਲ ਕੇ ਜਿਹੜਾ ਹੈਗਾ, ਤੁਹਾਡੇ ਵੀ ਜਿਹੜਾ ਡਾਕਟਰ ਕਮਲਜੀਤ ਨੇ ਆਫਰ ਕੀਤਾ ਕਿ ਮੈਂ ਦੋ ਘੰਟੇ ਫ੍ਰੀ ਸਰਵਿਸ ਦੇਵਾਂਗਾ ਪੰਜ ਡੇਜ਼ ਅ ਵੀਕ, ਬਟ ਅਸੀਂ ਕਮਿਊਨਿਟੀ ਸਰਵਿਸ ਕਰਾਉਂਦੇ ਹਾਂ। ਅਸੀਂ ਕਹਿੰਦੇ ਪੈਸੇ ਲਓ ਤੁਸੀਂ, ਲੇਕਿਨ ਕੰਮ ਵਧੀਆ ਹੋਵੇ ਤਾਂ ਕਿ ਪੰਜ- ਜਿਹੜਾ ਹੁਸ਼ਿਆਰਪੁਰ ਹੈ, ਮੈਨੂੰ ਲੱਗਦਾ ਕਿ ਪਹਿਲਾ ਜ਼ਿਲ੍ਹਾ ਬਣੇਗਾ ਜਿਹੜਾ ਨਸ਼ਾ ਮੁਕਤ ਹੋਏਗਾ। ਇਸ ਤੋਂ ਸਿਵਾਏ ਜਿਹੜਾ ਹੈਗਾ ਤੁਹਾਡਾ ਜਿਹੜਾ ਡੈਂਗੀ, ਮਲੇਰੀਆ, ਚਿਕਨਗੁਨੀਆ, ਡਾਇਰੀਆ, ਕੋਲਰਾ ਔਰ ਹੈਪੇਟਾਈਟਸ ਏ, ਵੈਕਟਰ ਤੇ ਵਾਟਰ ਬੋਰਨ ਡਿਜ਼ੀਜ਼, ਜਿਹੜੀਆਂ ਮੱਖੀਆਂ ਮੱਛਰਾਂ ਨਾਲ, ਗੰਦੇ ਪਾਣੀ ਨਾਲ ਆਉਣ ਵਾਲੀਆਂ ਬਿਮਾਰੀਆਂ, ਉਹਦਾ ਰਿਵਿਊ ਕਰ ਰਹੇ ਹਾਂ ਜੀ। ਤੇ ਕੋਵਿਡ ਬਾਰੇ ਕੋਈ ਅ, ਇਸ ਅੱਜ ਦੀ ਡੇਟ ਦੇ ਵਿੱਚ ਪੰਜਾਬ 'ਚ ਬਹੁਤ ਘੱਟ ਕੇਸਸ ਹੈ ਔਰ ਜਿਹੜੇ ਹੈਗੇ ਆ ਉਹ ਮਾਈਲਡ ਹੈ, ਏਸਿੰਪਟੋਮੈਟਿਕ ਹੈ ਜਾਂ ਉਹਨਾਂ ਨੂੰ ਪਤਾ ਹੀ ਨਹੀਂ ਜਾਂ ਬਹੁਤ ਮਾਈਲਡ ਜਿਹੀਆਂ ਸਿੰਪਟਮਸ ਹੈਗੀਆਂ ਤੇ ਨਥਿੰਗ ਟੂ ਵਰੀ। ਪੁਰਾਣਾ ਜਿਹੜਾ ਹੈਗਾ ਓਮਿਕਰੋਨ ਦਾ ਇੱਕ ਵੇਰੀਐਂਟ ਹੈ J N one, ਤੇ ਇਹਦੇ 'ਚ ਕੋਈ there is nothing to worry. ਸੋ ਇਹ ਸਾਰਾ ਜਿਹੜਾ ਹੈਗਾ ਕੰਪਰੀਹੈਂਸਿਵ ਮੇਰਾ ਟੂਰ ਹੈਗਾ। ਮੈਂ ਇੱਥੋਂ ਅ, ਗੁਰਦਾਸਪੁਰ, ਫਿਰ ਅੰਮ੍ਰਿਤਸਰ, ਫਿਰ ਕਪੂਰਥਲਾ ਔਰ ਅ, ਜਲੰਧਰ, ਮੈਂ ਸਾਰੇ ਜਿਹੜੇ ਡਿਸਟ੍ਰਿਕਟ ਕਵਰ ਕਰ ਰਿਹਾ। ਇਸ ਤਰ੍ਹਾਂ ਮੈਂ ਦੋ ਤਿੰਨ ਚਾਰ ਮਹੀਨੇ ਬਾਅਦ ਪੰਜਾਬ ਦੇ ਸਾਰੇ ਡਿਸਟ੍ਰਿਕਟ ਕਵਰ ਕਰਦਾ ਔਰ ਜਿਹੜੇ ਸਬ ਡਿਵੀਜ਼ਨ ਹਸਪੀਟਲ ਪੈਂਦੇ ਆ ਜਾਂ ਕੋਈ ਇੰਪੋਰਟੈਂਟ ਸੀਐਚਸੀ ਆ, ਜਿੱਥੇ ਕੋਈ ਇਸ਼ੂ ਹੁੰਦਾ, ਉਹ ਵੀ ਵਿਜ਼ਿਟ ਕਰਦਾ ਔਰ ਮੁਹੱਲਾ ਕਲੀਨਿਕ ਵੀ ਵਿਜ਼ਿਟ ਕਰਦਾ। ਇਹ ਓਟ ਸੈਂਟਰ ਅਸੀਂ ਇੱਥੇ ਚਲਾਉਂਦੇ ਆ।
ਜਿਹੜਾ ਡੀ ਐਡਿਕਸ਼ਨ ਸੈਂਟਰ ਹੈ, ਉਹਦੇ ਚ ਡੀ ਐਡਿਕਸ਼ਨ, ਰੀਹੈਬਿਲਿਟੇਸ਼ਨ, ਜਿਵੇਂ ਤੁਹਾਨੂੰ ਕਿਹਾ ਵੀ ਸਕਿੱਲ ਡਿਵੈਲਪਮੈਂਟ। ਤੁਸੀਂ ਹੁਸ਼ਿਆਰਪੁਰ ਵਾਲਾ ਦੇਖ ਕੇ ਆਓ। ਜਦੋਂ ਸਾਨੂੰ ਲੋੜ ਪੈਗੀ, ਸਾਡੇ ਕੋਲੇ ਉੱਥੇ ਪੰਜਾਹ ਬੈੱਡ ਸੀਗੇ, ਹੁਣ ਸਾਢੇ ਚਾਰ ਸੌ ਬੈੱਡ ਆ ਸਾਡੇ ਕੋਲੇ। ਜਿਵੇਂ ਜਿਵੇਂ ਸਾਨੂੰ ਲੋੜ ਪੈ ਰਹੀ ਹੈ, ਅਸੀਂ ਉਹਨੂੰ ਐਕਸਪੈਂਡ ਕਰ ਰਹੇ ਹਾਂ ਜੀ। ਉਹਦੇ ਵਾਸਤੇ ਸਾਨੂੰ ਬਹੁਤ ਸਾਰਾ ਸਟਾਫ, ਉਹਦੇ ਵਿੱਚ ਅਮ, ਬਹੁਤ ਸਾਰੀਆਂ ਸਹੂਲਤਾਂ ਚਾਹੀਦੀਆਂ ਹੁੰਦੀਆਂ। ਅਸੀਂ ਤੁਹਾਡੇ ਇੱਥੋਂ ਸ਼ੁਰੂਆਤ ਕਰ ਰਹੇ ਹਾਂ, ਡਾਕਟਰ ਸਾਹਿਬ ਦੇ ਨਾਲ ਉਹਨਾਂ ਦੀ ਕਲੀਨਿਕ ਤੋਂ ਸ਼ੁਰੂ ਕਰ ਰਹੇ ਹਾਂ। ਉੱਥੋਂ ਜਿਹੜੇ ਮੋਟੀਵੇਟ ਹੋਣਗੇ, ਉਹਨਾਂ ਨੂੰ ਜਾ ਕੇ ਦੋ ਹਫ਼ਤੇ ਦੀ ਪ੍ਰੋਸੈਸ, ਉੱਥੇ ਜਾ ਕੇ ਨਸ਼ਾ ਛੱਡ ਕੇ ਵਾਪਸ ਆ ਕੇ ਉਹ ਸੁਸਾਇਟੀ ਦੇ ਵਿੱਚ ਇੰਟੈਗਰੇਟ ਕਰ ਦਾਂਗੇ। ਆਪਣਾ ਕੋਈ ਕੰਮ ਸ਼ੁਰੂ ਕਰ ਸਕਦੇ ਆ, ਕਿਸੇ ਇੰਡਸਟਰੀ 'ਚ ਕੰਮ ਕਰ ਸਕਦੇ ਆ ਜਾਂ ਐਂਟਰਪ੍ਰੈਨਿਓਰ ਖੁਦ ਬਣ ਕੇ ਲੋਕਾਂ ਨੂੰ ਕੰਮ ਦੇ ਸਕਦੇ ਆ ਜੀ। ਠੀਕ ਹੈ।
ਮੇਰੇ ਵੱਲੋਂ ਸਾਰਿਆਂ ਨੂੰ ਨਮਸਕਾਰ, ਸਤਿ ਸ੍ਰੀ ਅਕਾਲ, ਜੈ ਹਿੰਦ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਮੁਕੇਰੀਆਂ ਵਿੱਚ ਬਹੁਤ ਲੰਬੀ ਸਮੇਂ ਤੋਂ ਡਿਮਾਂਡ ਸੀ ਕਿ ਮੁਕੇਰੀਆਂ ਹਸਪਤਾਲ ਅਪਗ੍ਰੇਡ ਕੀਤਾ ਜਾਏ, ਇੱਥੇ ਟਰੋਮਾ ਸੈਂਟਰ ਬਣਿਆ ਬਣਾਇਆ ਜਾਏ। ਉਹ ਸਾਡੀ ਸਰਕਾਰ ਵੱਲੋਂ ਹੁਣ ਚਾਰ ਕਰੋੜ ਰੁਪਏ ਲਾ ਕੇ ਇੱਥੇ ਟਰੋਮਾ ਸੈਂਟਰ ਬਣ ਰਿਹਾ, ਨਾਲੇ ਹਸਪਤਾਲ ਪਚੱਤਰ ਬੈੱਡ ਤੋਂ ਵਧਾ ਕੇ ਸੌ ਬੈੱਡ ਦਾ ਕੀਤਾ ਜਾ ਰਿਹਾ। ਉਸੇ ਸਿਲਸਿਲੇ ਵਿੱਚ ਅੱਜ ਸਾਡੇ ਮੁ- ਪੰਜਾਬ ਦੇ ਹੈਲਥ ਮਿਨਿਸਟਰ ਡਾਕਟਰ ਬਲਬੀਰ ਸਿੰਘ ਜੀ ਇੱਥੇ ਆਏ ਸੀਗੇ, ਕੰਮ ਦਾ ਨਿਰੀਖਣ ਕਰਕੇ ਗਏ ਨੇ ਔਰ ਕਹਿ ਕੇ ਗਏ ਨੇ ਕਿ ਕੰਮ ਜੋਰਾਂ ਸ਼ੋਰਾਂ ਨਾਲ ਚੱਲੇਗਾ ਔਰ ਜਲਦੀ ਇਹ ਕੰਮ ਨੇਪਰੇ ਚਾੜ੍ਹ ਕੇ ਹਸਪਤਾਲ ਲੋਕਾਂ ਦੇ ਹਵਾਲੇ ਕਰਤਾ ਜਾਏਗਾ।